ਲੁਧਿਆਣਾ ਸਿਹਤ ਵਿਭਾਗ ਦੀ ਟੀਮ ਨੇ ਮੁੰਡੀਆਂ ਕਲਾਂ ਇਲਾਕੇ ਦੇ ਗੁਰੂ ਤੇਗ ਬਹਾਦਰ ਨਗਰ ਵਿੱਚ ਛਾਪਾ ਮਾਰਿਆ ਜਿਸ ਦੇ ਚਲਦਿਆਂ ਲਿੰਗ ਟੈਸਟ ਕਰਨ ਵਾਲੀ ਮਸ਼ੀਨ ਵੀ ਬਰਾਮਦ ਕੀਤੀ ਹੈ ਦੱਸ ਦੇ ਕਿ આરોપી ਡਾਕਟਰ ਵੱਲੋਂ ਪਹਿਲੀ ਮੰਜ਼ਲ ਤੋਂ ਛਲਾਂਗ ਲਗਾਈ ਗਈ ਸੀ ਜਿਸ ਦੇ ਚਲਦਿਆਂ ਉਹ ਜ਼ਖਮੀ ਹੋ ਗਿਆ ਉਧਰ ਇਸ ਬਾਬਤ ਹੈਲਥ ਵਿਭਾਗ ਦੀ ਟੀਮ ਨੇ ਮੌਕੇ ਤੇ ਥਾਣਾ ਜਮਾਲਪੁਰ ਦੀ ਪੁਲਿਸ ਨੂੰ ਸੱਦ ਇਸ ਸਬੰਧੀ ਸ਼ਿਕਾਇਤ ਵੀ ਦਿੱਤੀ ਹੈ ਜਿਸ ਦੇ ਚਲਦਿਆਂ ਪੁਲਿਸ ਨੇ ਉਕਤ ਕਾਰਵਾਈ ਦੀ ਵੀ ਗੱਲ ਕਹੀ ਹੈ ਉਧਰ ਡਾਕਟਰਾਂ ਨੇ ਕਿਹਾ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ ਅਤੇ ਡਾਕਟਰ ਪਾਸੋਂ ਪੁੱਛਗਿੱਛ ਕੀਤੀ ਜਾਵੇਗੀ ਜਿਹੜਾ ਇਹ ਗੁਰਤੇਗ ਮਹਦਰ ਨਗਰ ਹੈ ਮੁੰਡਿਆ ਕਲਾਂ ਤੋਂ ਮੁੰਡਿਆ ਕਲਾਂ ਦੇ ਵਿੱਚ ਥਾਣਾ ਜਮਲਪੁਰ ਦੇ ਅੰਦਰ ਸਾਨੂੰ ਕੁਝ ਦਿਨਾਂ ਤੋਂ ਇਨਫੋਰਮੇਸ਼ਨ ਸੀ ਕਿ ਇੱਥੇ ਨਾ ਕੋਈ ਪਿਆਰਕੁਮੀ ਤਰੀਕੇ ਨਾਲ ਮੁੰਡਾ ਕੁੜੀ ਟੈਸਟ ਕਰਦਾ ਆ ਜਿਹੜਾ ਹੁੰਦਾ ਹੈ ਉਹ ਕਾਰਵਾਈ ਚੱਲ ਰਹੀ ਹੈ ਅਸੀਂ ਫਿਰ ਕੋਈ ਆਪਣਾ ਇੱਕ ਡਕੁਆਏ ਪੇਸ਼ੈਂਟ ਤਿਆਰ ਕੀਤਾ ਤੇ ਉਹ ਪੇਸ਼ੈਂਟ ਨੇ ਜਦੋਂ ਇਹਨਾਂ ਨਾਲ ਕੰਟੈਕਟ ਕੀਤਾ ਤਾਂ ਇਹ ਐਗਰੀ ਹੋਏ ਅਸੀਂ ਜਿਹੜੀ ਉਹਨਾਂ ਨੂੰ ਦਿੱਤੀ ਰਕਮ ਸੀ ਉਹ ਬਕਾਇਦਾ ਨੋਟ ਗਣ ਕੇ ਆਪਣੇ ਸਰਕਾਰੀ ਬੈਂਕ ਤੋਂ ਕਢਾ ਕੇ ਇਹਨਾਂ ਨੂੰ ਦਿੱਤੇ ਤੇ ਜਦੋਂ ਅੱਜ ਇਹ ਸੈਕਸਟਰਮਿਨੇਸ਼ਨ ਕਰਨ ਲੱਗਿਆ ਸਾਡੀ ਟੀਮ ਨੇ ਔਕੇ ਤੇ ਇਹਨਾਂ ਨੂੰ ਕਾਬੂ ਕੀਤਾ ਪਰ ਇਨ ਦਾ ਮੀਨ ਟਾਈਮ ਜਿਹੜਾ ਦੋਸ਼ੀ ਸੀ ਉਹਨੇ ਕੋਠੇ ਤੇ ਚੜ ਗਿਆ ਤੇ ਉਹਨੇ ਮਸ਼ੀਨ ਵੀ ਛਿੜਤੀ ਤੇ ਆਪ ਵੀ ਛਾਲ ਮਾਰਤੀ ਜਿਹਦੇ ਕਰਕੇ ਉਹ ਵੀ ਇੰਜਰਡ ਹੋਇਆ ਸਾਡੀ ਟੀਮ ਨੇ 108 ਐਂਬੂਲੈਂਸ ਲੈ ਕੇ ਜਿਹੜਾ ਦੋਸ਼ੀ ਆ ਉਹਨੂੰ ਹਸਪਤਾਲ 'ਚ ਦਾਖਲ ਕਰਾਤਾ ਤੇ ਬਾਕੀ ਕਾਨੂੰਨੀ ਕਾਰਵਾਈ ਹਲੇ ਚੱਲ ਰਹੀ ਹੈ ਤੇ ਇਹਦੇ ਨਾਲ ਹੀ ਇੱਕ ਮਰੀਜ਼ ਨੇੜੇ ਦੇ ਕਿਸੇ ਏਰੀਆ ਚ ਹੋਰ ਆਇਆ ਹੋਇਆ ਸੀ ਅਸੀਂ ਉਹਨਾਂ ਨੂੰ ਵੀ ਕਾਬੂ ਕੀਤਾ ਉਸ ਤੋਂ ਪਹਿਲਾਂ ਵੀ ਸਰ ਅੱਥੇ ਕੋਈ ਰੇਡ ਨਹੀਂ ਸੀ ਸਰ ਯਾ ਮੈਨੂੰ ਉਹਦੀ ਨੌਲੇਜ ਨਹੀਂ ਹੈ ਅਸੀਂ ਆਪਣਾ ਰਿਕਾਰਡ ਦੇਖ ਲਾਂਗੇ ਉਸ ਤੋਂ ਬਾਅਦ ਹੀ ਇਸ ਕੁਝ ਕਹਿ ਸਕਦਾ ਕਿ ਸਰ ਅੱਜ ਕਿਹਦੀ ਬਰਾਮਦ ਕੀਤੀ ਹੈ ਸਰ ਉਹ ਉਹਨਾਂ ਕੋਲੋਂ ਜਿਹੜੀ ਮਸ਼ੀਨ ਸੀ ਉਹ ਬਰਾਮਦ ਹੋਈ ਹੈ ਮਸਤੂਨ ਨੇ ਥੋੜੀ ਜਿਹੀ ਡੈਮੇਜ ਹੋ ਗਈ ਕਿਉਂਕਿ ਉਹਦੇ ਹਾਈਟ ਦੇ ਉੱਪਰ ਛਿਪਤੀ ਸੀਗੀ ਅ ਬਾਕੀ ਕੋਈ ਦਵਾਈਆਂ ਮਿਲੀਆਂ ਨੇ ਉਹ ਅਸੀਂ ਡਰਗਨ ਇੰਸਪੈਕਟਰ ਨੂੰ ਬੁਲਾ ਰਹੇ ਹਾਂ ਕਿ ਇਹ ਲਿਸਨਸ ਸੁਦਾ ਦਵਾਈਆਂ ਨਹੀਂ ਜਾਂ ਵਰਤੇ ਕੋਈ ਐਸਪਾਇਰ ਵਗੈਰਾ ਜਾਂ ਕੁਝ ਹੋਰ ਤਾਂ ਤੇ ਬਾਕੀ ਜਿਹੜੇ ਰੂਟ ਕਿਤੇ ਸੀ ਅਸੀਂ ਹੋਰ ਕਵਰ ਕਰਦੇ ਹਾਂ